ਧਨ ਗੁਰੂ ਤੇ ਇੱਕ ਬਾਦਲ ਸਾਹਿਬ ਕਹਿੰਦੇ ਨੇ ਉਸ ਤਤ ਨਿੰਦਾ ਦਉ ਤੇ ਆ ਗਏ ਖੋਜੇ ਬਦ ਨ ਰਬਾਣਾ ਪਰ ਜਨ ਨਾਲ ਇਕ ਇਹੋ ਖੇਲ ਕਠਨ ਹੈ ਕਿ ਨਹੋ ਗੁਰਮੁਖ ਜਾਣਾ ਬਹੁਤ ਔਖ ਹੈ ਕਿਉਂ ਮਨੁਕ ਨਿੰਦਾ ਸੁਣਨਾ ਚਾਹਂਦਾ ਬ셔ਰ ਤੇ ਦੂਜੇ ਦੀ ਹੋਵੇ ਦੁਸ਼ਮਨ ਦੀ ਹੋਵੇ ਮਨੁਕ ਆਪਣਾ ਸੁਣਨਾ ਚਾਹਂਦਾ ਬ셔ਰ ਤੇ ਆਪਣੀ ਹੋਵੇ ਬੜੀ ਖੁਸ਼ੀ ਮਿਲਦੀ ਹੈ ਦੂਜੇ ਦਿਨਿੰਦਾ ਸੁਣ ਕੇ ਬੜੀ ਖੁਸ਼ੀ ਮਿਲਦੀ ਆਪਣੀ ਉਪਮਾ ਸੁਣ ਕੇ ਬਹੁਤ ਦੁੱਖ ਹੁੰਦਾ ਜਦ ਨਿੰਦਾ ਆਪਣੀ ਹੋਵੇ ਬੜਾ ਦੁੱਖ ਹੁੰਦਾ ਜਦ ਉਪਮਾ ਦੁਸ਼ਮਣ ਦੀ ਹੋਵੇ ਵੈਰੀ ਦੀ ਹੋਵੇ ਬੜਾ ਦੁੱਖ ਹੁੰਦਾ ਬੜਾ ਕਲੇਸ਼ ਪਹੁੰਚਦਾ ਉਹਦੀ ਉਪਮਾ ਆਵਦੀ ਗਿਆਤ ਲਈ ਅਰਜ਼ ਕਰਾਂ ਸੰਸਾਰੀ ਦੇ ਇਹ ਲਕਸ਼ਣ ਨੇ ਜੋ ਦੂਜੇ ਦੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਖੁਸ਼ ਹੁੰਦਾ ਹੈ ਸੰਸਾਰੀ ਮਨੁੱਖ ਹੈ ਹੁਣ ਭਗਤ ਕ੍ਰਿਸ਼ਨ ਉਹ ਆਖੋਗੇ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਖੁਸ਼ ਹੁੰਦਾ ਹੈ ਆਪਣੀ ਉਪਮਾ ਸੁਣ ਕੇ ਦੁਖੀ ਹੁੰਦਾ ਹੈ ਦੁਖੀ ਵੀ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਸਾਰਾ ਜਗਤ ਰਹੀਮ ਨੂੰ ਦਾਨੇ ਕਹਿੰਦਾ ਸੀ ਯਾਨੀ ਅਜ ਤੱਕ ਅਵਤਾਰੀ ਪੁਰਸ਼ਾਂ ਨੇ ਕਿਹਾ ਨਾ ਦਸਵੰਦ ਕਢੋ ਉਹ ਸਿਰਫ ਦਸਵੰਦ ਆਪਣੇ ਕੋਲ ਰੱਖਦਾ ਸੀ ਨੌ ਹਿੱਸੇ দান ਕਰ ਦਿੰਦਾ ਸੀ ਐਨਾ ਵੱਡਾ ਦਾਨੀ ਕਵੀ ਰਹੀਮ ਇਹ ਹੋ ਮੰਤਰੀ ਸੀ ਅਕਬਰ ਕਾਲ ਦੇ ਚ ਵਜ਼ੀਰ ਖਾਨੇ ਖਾਨਾ ਕਵੀ ਰਹੀਮ ਬੜਾ ਵਿਦਵਾਨ ਇਹਦਾ ਗ੍ਰੰਥ ਵੀ ਹੈ ਰਹੀਮ ਦੁਹਾਵਲੇ ਬਹੁਤ ਵੱਡਾ ਵਿਦਵਾਨ ਪਠਾਨ ਸੀ ਕਾਬਲੇ ਅਕਬਰ ਨੇ ਇਸ ਨੂੰ ਹੋਮ ਮਿਨਿਸਟਰ ਬਣਾਇਆ ਹੋਇਆ ਸੀ ਸਿਆਣਾ ਬੜਾ ਸੋਝਵਾਨ ਬੜਾ ਇਹ ਸਿਰਫ 1 ਫਿਸਾ ਦੇ ਇੱਕ ਹਿੱਸਾ ਆਪਣੇ ਕੋਲ ਖਰਚੇ ਦਾ ਰੱਖਦਾ ਸੀ ਨੌ ਹਿੱਸੇ ਦਾਨ ਕਰ ਦਿੰਦਾ ਸੀ ਲੇਕਿਨ ਦਾਨ ਦੇਣ ਲੱਗੇ ਦਾ ਸਿਰ ਨਹੀਂਵਾਉਂਦਾ ਸੀ ਇੱਕ ਦਿਨ ਇੱਕ ਸਾਧੂ ਨੇ ਕਹਿ ਦਿੱਤਾ ਜੇ ਤੇਰਾ ਹੱਥ ਉੱਪਰ ਆਉਂਦਾ ਹੈ ਤੂ ਤੇਰਾ ਸਿਰ ਵੀ ਉੱਚਾ ਹੋਣਾ ਚਾਹੀਦਾ ਤੂ ਸਿਰ ਨੀਵਾ ਕਿਉਂ ਕਰਦਾ ਹੈ ਦੇਣਾ ਹੈ ਹੱਥ ਜੋ ਹੈ ਸਿਰ ਨੀਵਾ ਕਰ ਲੈਂਦਾ ਜਦ ਤੇਰਾ ਹੱਥ ਉੱਪਰ ਹੈ ਆਪਣਾ ਸਿਰ ਵੀ ਉੱਪਰ ਰੱਖਿਆ ਕਰ ਰਹੀਮ ਕਹਿੰਦੇ ਨੇ ਸਾਈਂ ਸਭ ਕੋ ਦੇਤ ਹੈ ਭੁਖਤ ਹੈ ਦਿਨ ਰੈਨ ਲੋਗ ਨਾਮ ਮੇਰੋ ਕਹੈ ਯਾਤੇ ਨੀਚੇ ਨੈਣ ਦਿੰਦਾ ਤੇ ਸਭ ਨੂੰ ਰੱਬ ਹੀ ਹੈ ਦਾ ਦਾ ਦਾਤਾ ਇੱਕ ਹੈ ਦੇਂਦਾ ਸਭ ਨੂੰ ਪ੍ਰਭੂ ਹੈ ਪਰ ਕਰਾਂ ਕੀ ਲੋਕੀ ਮੈਨੂੰ ਦਾਨੀ ਆਖੇ ਜਾਂਦੇ ਨੇ ਮੈਂ ਸ਼ਰਮ ਨਾਲ ਮੇਰਾ ਸਿਰ ਝੁਕ ਜਾਂਦਾ ਕੀ ਕਰਾਂ ਸ਼ਰਮ ਨਾਲ ਮੇਰਾ ਸਿਰ ਨੀਵਾ ਹੋ ਜਾਂਦਾ ਔਰ ਮੇਰਾ ਮਨ ਬੜਾ ਦੁਖੀ ਹੁੰਦਾ ਹੈ ਭਗਤ ਦੀ ਪਹਿਚਾਨ ਆਪਣੀ ਉਪਮਾ ਸੁਣ ਕੇ ਦੁਖੀ ਹੁੰਦਾ ਹੈ ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ ਧਿਆਨ ਨਾਲ ਸੁਣਨਾ ਕਬੀਰ ਕਹਿੰਦੇ ਨੇ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਰੱਜ ਕੇ ਕਰੋ ਮੇਰੀ ਨਿੰਦਾ ਕਿਉਂ ਨਿੰਦਾ ਜਨ ਕੋ ਖਰੀ ਪਿਆਰੀ ਨਿੰਦਾ ਬਾਪ ਮਨਿੰਦਾ ਮੈਂ ਤਾਰੀ ਨਿੰਦਕ ਤੇ ਮਾਂ ਬਾਪ ਦੀ ਤਰ੍ਹਾਂ ਨੇ ਸਾਵਧਾਨ ਰੱਖ ਲੈਣਾ ਜਿਹੜੀ ਜਿਹੜੀ ਬੁਰਾਈਆਂ ਦਾ ਮੇਰਾ ਜ਼ਿਕਰ ਕਰਦੇ ਨ ਮੈਂ ਸੋਚੇ ਤੋ ਜਾਂਦਾ ਆਪਣੇ ਆਪ ਨੂੰ ਸਾਵਧਾਨ ਕਰ ਲੈਣਾ ਕਹਿੰਦਾ ਨਿੰਦਕ ਚਾਹੀ ਦੇਣਾ ਇਹ ਤੇ ਮਾਂ ਬਾਪ ਦੀ ਤਰ੍ਹਾਂ ਹੈ ਖੁਸ਼ ਹੈ ਕਬੀਰ ਨਿੰਦਾ ਬਾਪ ਨਿੰਦਾ ਮਹਿਤਾਰੇ ਹਿਰਦੇ ਸੁਧ ਜੋ ਨਿੰਦਾ ਹੋਏ ਹਮਰੇ ਕਬਰੇ ਨਿੰਦਕ ਹੋਏ ਬੜਾ ਪਰਵਕਾਰ ਕਰਦਾ ਸਾਡੇ ਮਨ ਨੂੰ ਤੋਂਦਾ ਬਹੁਤ ਵੱਡੀ ਗੱਲ ਗੁਜਰਾਤ ਦੇਚ ਇਕ ਸੰਤ ਹੋਏ ਨੇ ਦਇਆਰਾਮ ਕਰਕੇ ਉਹਨਾਂ ਦਾ ਬਹੁਤ ਵੱਡਾ ਗ੍ਰੰਥ ਹੈ ਦਇਆਰਾਮ ਸਤਸਈ ਕਰਕੇ ਉਸਨੂੰ ਕਹਿੰਦੇ ਨੇ ਉਹਦੇ ਵਿੱਚ ਮੈਂ ਦੋ ਬੋਲ ਪੜ੍ਹੇ ਉਸ ਮਹਾਪੁਰਸ਼ ਦੇ ਉਹ ਕਹਿੰਦੇ ਮਾ ਨੂੰ ਮਾਤ ਪਿਤਾ ਹੋਂ ਤੇ ਨਿੰਦਕ ਕੋ ਅਤਨੇ ਮੈਂ ਤੇ ਨਿੰਦਕ ਨੂੰ ਮਾਂ ਬਾਪ ਨਾਲੋਂ ਵੀ ਜ਼ਿਆਦਾ ਸਨਮਾਨ ਦੇਣਾ ਕਿਉਂ ਮਾ ਨੂੰ ਮਾਤ ਪਿਤਾ ਹੋਂ ਤੇ ਨਿੰਦਕ ਕੋ ਅਤਨੇ ਵੋਧ ਹੋਏ ਮਲਮੂਤਰ ਕਰ ਯੇ ਰਸਨਾ ਲਖ ਲਿਓ ਮਾਂ ਬਾਪ ਨੇ ਮੇਰਾ ਮਲਮੂਤਰ ਸਾਫ ਕੀਤਾ ਸੀ ਹੱਥਾਂ ਨਾਲ ਨਿੰਦਕ ਤੇ ਜ਼ਬਾਨ ਨਾਲ ਕਰਦਾ ਮੈਂ ਤਾਂ ਮਾਂ ਬਾਪ ਨਾਲੋਂ ਵੀ ਵੱਡਾ ਦਰਜਾ ਦੇਦਾ ਦਇਆਰਾ ਚਲੋ ਇੱਕ ਸੰਧ ਦੇ ਹੋਰ ਵੀ ਬੋਲ ਮੈਂ ਤੁਹਾਡੇ ਸਾਹਮਣੇ ਰੱਖਦੇ ਆ ਸੰਸਾਰੀ ਆਪਣੀ ਨਿੰਦਾ ਸੁਣ ਕੇ ਬੜਾ ਦੁਖੀ ਹੁੰਦਾ ਹੈ ਆਪਣੇ ਉਪਮਾ ਸੁਣ ਕੇ ਬੜਾ ਖੁਸ਼ ਹੁੰਦਾ ਹੈ। ਭਗਤ ਆਪਣੇ ਉਪਮਾ ਸੁਣ ਕੇ ਬੜਾ ਦੁਖੀ ਹੁੰਦਾ ਹੈ। ਆਪਣੀ ਨਿੰਦਾ ਸੁਣ ਕੇ ਖੁਸ਼ ਹੁੰਦਾ ਹੈ। ਬਿਲਕੁਲ ਜ਼ਮੀਨ ਆਸਮਾਨ ਦਾ ਅੰਤਰ ਹੈ। ਇਹ ਵੀ ਮੈਰੂਸ ਕਰਦੇ ਹਾਂ। ইরਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਨੇ ਅਜ਼ ਸਹਬਤੇ ਦੋਸਤ ਤੇ ਰੰਜਮ ਮੈਂ ਦੋਸਤਾਂ ਤੋਂ ਦੁਖੀ ਆ ਮਿੱਤਰਾਂ ਤੋਂ ਦੁਖੀ ਆ ਉਹ ਲੋਕੀ ਤੇ ਮਿੱਤਰ ਬਣਾਉਂਦੇ ਨੇ ਕਦਮ ਕਦਮ ਤੇ ਮਿੱਤਰ ਲੱਭਦੇ ਨੇ ਉਹ ਵੀ ਮਿੱਤਰ ਹੋਵੇ ਤੇ ਉਹ ਵੀ ਮਿੱਤਰ ਹੋਵੇ ਸਾਰੇ ਆਪਣੇ ਮਿੱਤਰ ਹੋਣ ਕਹਿੰਦਾ ਮੈਂ ਮਿੱਤਰਾਂ ਤੋਂ ਹੀ ਦੁਖੀ ਆ ਕਿਉਂ ਅਜਾ ਸਹਬਤੇ ਦੋਸਤੇ ਰੰਜਮ ਕਿ ਇਹ ਹਲਾਕ ਕੇ ਬਦਮ ਉਸਮ ਨਮਾਇ ਮੇਰੇ ਔਗਣਾ ਨੂੰ ਗੁਣ ਕਹਿੰਦੇ ਮੇਰੇ ਪਾਪਾ ਨੂੰ ਪੁੰਨ ਕਹਿੰਦੇ میری غلطیاں نو صحیح کہ میں نہ دوستان تو دکھی ہوں میری بد اخلاقی نو ہی اخلاق آکھ آخد کی کرا؟ از صحبت دوست رنجم کہ اخلاق بدم حسم نمایت احبم ہنرو کمال بیند میرے کہنے نے کمال دیاں خوبیاں نے ਔਗਣਾ ਨੂੰ ਗੁਣਾ ਕੀ ਜਾਂਦੇ ਨੇ ਐ ਬਮ ਹਨਰੋ ਕਮਾਲ ਬੇਨਦ ਖਾਰਮ ਗੁਲਯਾ ਸਮੈਨ ਮਾਇਦ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਯਾਸਮੇਨ ਚਮੇਲੀ ਨੂੰ ਕਹਿੰਦੇ ਮੇਰੇ ਕੰਡਿਆਂ ਨੂੰ ਚਮੇਲੀ ਦਾ ਫੁੱਲ ਕਹਿੰਦੇ ਨੇ ਮੇਰੇ ਔਗਣਾ ਨੂੰ ਗੁਣ ਕਹਿੰਦੇ ਨੇ ਮੇਰੀ ਬਦੇ ਖਲਾਕੀ ਨੂੰ اخلاق ਕਹਿੰਦੇ ਨੇ ਮੇਰੇ ਪਾਪਾ ਨੂੰ ਪੁੰਨ ਕਹਿੰਦੇ ਨੇ ਕੰਦਾ ਐਨਾ ਦੋਸਤਾਂ ਤੋਂ ਮੈਂ ਦੁਖੀ ਆ ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਮੈਂ ਲਬਦਾ ਫਿਰਦਾ ਉਸ ਬੇਬਾਕ ਦੁਸ਼ਮਨ ਨੂੰ ਪਤਾ ਹੈ ਬੇਬਾਕ ਕਿਸ ਨੂੰ ਕਹਿੰਦੇ ਮੂੰਹ ਫੜ ਜੋ ਆਇਆ ਕਹਿ ਦਿੱਤਾ ਨਹੀਂ ਪਰਵਾਹ ਕਰਨੇ ਉਹਨੂੰ ਬੇਬਾਕ ਕਹਿੰਦੇ ਮੌਕਾ ਮਹਿਲ ਗੱਲ ਨਾ ਕਰਨੀ ਬਸ ਐਵੇਂ ਮੂੰਹ ਫਟਿਆ ਕਹਿ ਦਿੰਦੇ ਨੇ ਤੇ ਮੂੰਹ ਪਾਟਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਿਰਮਾਣਤਾ ਮੈਂ ਦੇਖ ਕੇ ਡੰਗ ਰਹਿ ਜਾਣਾ ਸਹਿਬ ਕਹਿੰਦੇ ਨੇ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਲੰਗ ਰਗਦਾ ਸ਼ਬਦ ਹੈ ਮਹਾਰਾਜ ਕਹਿੰਦੇ ਨੇ हे ਪ੍ਰਭੂ ਆਪਣੀ ਕੋਈ ਚੰਗੀ ਕਿਸਮਤ ਨਹੀਂ ਹੈ ਤੇਰੇ دیدار ਹੋ ਸਕਣ ਸਾਡੇ ਕੋਈ ਇਸ ਤਰ੍ਹਾਂ ਦੇ ਨਸੀਬ ਨਹੀਂ ਨੇ ਸਾਡੀ ਕੋਈ ਇਸ ਤਰ੍ਹਾਂ ਦੀ ਕਿਸਮਤ ਨਹੀਂ ਹੈ ਬਦਬਖਤ ਹਮ ਚੋਂ ਬਖੀ ਲਗਾਫਲ ਤੇ ਮੈਂ ਚੋਲ ਖੋਰ ਵੀ ਆਂ ਅਗਲੇ ਦਾ ਚੋਲੇ ਕਰਕੇ ਕੰਮ ਵਿਗਾੜ ਦੇਣਾ ਗਾਫਲ ਅਚੇਤ ਵੀ ਬੜਾ ਨਾਦਾਨ ਵੀ ਬੜਾ ਬਦਬਖਤ ਹਮਚੋਂ ਬਖੀਲ ਹੈ ਗਾਫਲ ਬੇਨਜ਼ਰ ਬੇਵਾਕ ਸੱਚ ਨੂੰ ਵੇਖ ਸਕਾਂ ਏ ਮੇਰੇ ਮਾਲਕ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਬੇਨਜ਼ਰ ਬੇਬਾਗ ਮੂੰ ਫਟਾ ਮੈਂ ਸੋਚ ਸਮਝ ਕੇ ਕੋਈ ਗੱਲ ਹੀ ਨਹੀਂ ਕਰਦਾ ਜਿਹੜੀ ਆ ਗਈ ਕਹਿ ਦਿੱਤੀ ਕਹਿ ਦਿੱਤੀ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਨਾਨਕ ਬਗੋਇਦ ਜੰਤੂ ਰਾ ਤੇਰੇ ਚਾਕਰਾ ਪਾ ਹਾਕ ਨਹੀਂ ਤੇਰੇ دیدار ਤੇ ਚਲੋ ਨਾ ਸਹੀ ਨਹੀਂ ਤੇਰਾ ਮਿਲਾਪ ਤੇ ਚਲੋ ਨਾ ਸਹੀ ਜੋ ਤੇਰੇ ਮਾਰਗ ਤੇ ਚਲਦੇ ਨੇ ਉਹਨਾਂ ਦੇ ਕਦਮਾਂ ਦੀ ਖਾਕ ਹੀ ਬਣਾ ਦੇ ਉਹਨਾਂ ਦੇ ਚਰਨਾਂ ਦੀ ਤੋੜ ਬਣਾ ਦੇ ਗੁਰੂ ਨਾਨਕ بدبخت ہم چون بخیل گافل بے نظر بے باک نانک بگو ید جن تو را تیرے چاکرا پا خا خیر سادی کنن کو دشمن شوخ چشم بے باک او بے باک دشمن کے تھے مو پھٹ دشمن کے تھے کو دشمن شوخ چشم بے باک تا اے بے مرا بمن نمائد ਜੋ ਮੇਰੇ ਮੋਹ ਦੇ ਉੱਤੇ ਮੇਰੇ ਔਗਣਾਂ ਦਾ ਜ਼ਿਕਰ ਕਰੇ ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ ਮੇਰੀ ਬਾਦਿ اخلاقی ਦਾ ਜ਼ਿਕਰ ਕਰ ਕਰੇ ਮੇਰੀ ਮੂਰਖਤਾ ਦਾ ਜ਼ਿਕਰ ਕਰੇ ਕਿਉਂ ਆਪਣੇ ਚਿਹਰੇ ਦੇ ਉੱਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ ਦੂਜੇ ਦੀਆਂ ਵਿਅਕਤੀਆਂ ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦੇਣੀਆਂ ਕਿਉਂਕਿ ਬਹੁਤ ਨੇੜੇ ਨੇ ਬਹੁਤ ਜੋ ਨੇੜੇ ਹੋਵੇ ਅੱਖ ਨਹੀਂ ਦੇਖ ਲਈ ਅ ਅੱਖਾਂ ਦੇ ਉੱਤੇ ਮੈਂ ਕਿਤਾਬ ਰੱਖ ਲਵਾਂ ਪੜ ਸਕਾਂਗਾ ਅਕਰ ਨਹੀਂ ਦਿਖਾਈ ਦੇਣ ਅੱਖਾਂ ਦੇ ਉੱਤੇ ਤਸਵੀਰ ਰੱਖ ਲਵਾਂ ਦਿਖਾਈ ਦੇਗੀ ਨਹੀਂ ਆਪਣਾ ਆਪ ਬਹੁਤ ਨੇੜੇ ਹੈ ਆਪਣੀ ਮੂਰਖਤਾ ਨਹੀਂ ਦਿਖਾਈ ਦੇਂਦੀ ਦੂਜੇ ਦੀ ਦਿਖਾਈ ਦੇਂਦੀ ਦੂਜਾ ਦੂਰ ਹੈ ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ ਆਪਣੀਆਂ ਗਲਤੀਆਂ ਨਹੀਂ ਦਿਖਾਈ ਦੇਂਦੀਆਂ ਜਿਸ ਸਮਨ ਉਪਰੋਂ ਆਪਣੀਆਂ ਗਲਤੀਆਂ ਦਿਖਾਈ ਦੇਂਦੀਆਂ ਆਪਣੀਆਂ ਭੁੱਲਾਂ ਉਹਨੂੰ ਕਹਿੰਦੇ ਨੇ ਅੰਤਰਮੁਖੀ ਹੈ ਇਹ ਤੇ ਗੁਰਮੁਖ ਹੈ ਇਹਦਾ ਧਿਆਨ ਆਪਣੇ ਵਿੱਚ ਗਹਿਰਾ ਚਲਾ ਕੇ ਔਰ ਥੋੜਾ ਜਿਹਾ ਵੀ ਧਿਆਨ ਆਪਣੇ ਵਿੱਚ ਗਹਿਰਾ ਜਾਏਗਾ ਯਕੀਨ ਜੜੋਂ ਪਹਿਲੇ ਗਲਤੀਆਂ ਹੀ ਦਿਖਾਈ ਦੇਣਗੇ ਇਹ ਵੀ ਮਾਰਕ ਕਰਦੇ ਆਂ ਪਹਿਲੇ ਉਹਨਾਂ ਹੀ ਦਿਖਾਈ ਦੇਣਗੇ ਔਰ ਉਹ ਪਤਾ ਕੀ ਕਹ ਦੇਗਾ ਕਬੀਰ ਸਭ ਤੇ ਹਮ ਬੁਰੇ ਹਮ ਤਾਂ ਜੋ ਭਾਲੋ ਸਭ ਕੋ ਸਾਰੇ ਹੀ ਚੰਗੇ ਨੇ ਸਾਰੇ ਹੀ ਚੰਗੇ ਕਿਉਂ ਐਸਾ ਮਨੁੱਖ ਸਾਰਿਆਂ ਨੂੰ ਉਪਰੋਂ-ਉਪਰੋਂ ਦੇਖਣ ਲੱਗ ਪੈਂਦਾ ਹੈ। ਉਪਰੋਂ-ਉਪਰੋਂ ਤੇ ਹਰੇਕ ਚੰਗਾ ਹੈ। ਉਪਰੋਂ-ਉਪਰੋਂ ਦੇ ਹਰੇਕ ਗਿਆਨੀ ਹੈ, ਦਾਨੀ ਹੈ, ਸ਼ਰੀਫ ਹੈ, ਗੁਰਮੁਖ ਹੈ। ਉਪਰੋਂ-ਉਪਰੋਂ ਤੇ ਸਾਰੇ ਚੰਗੇ ਹਨ। ਐਸਾ ਮਨੁੱਖ ਚੋਂ ਕਿ ਅੰਦਰ ਮੁਖੀ ਹੋ ਜਾਂਦਾ ਹੈ। ਸੰਸਾਰ ਨੂੰ ਉਪਰੋਂ-ਉਪਰੋਂ ਦੇਖਦਾ ਹੈ ਤੇ ਸਾਰੇ ਸੰਸਾਰ ਦੇ ਵਿੱਚ ਉਹਨੂੰ ਗੁਣ ਹੀ ਗੁਣ ਦਿਖਾਈ ਦੇਂਦੇ ਨੇ ਸਾਰੇ ਪਿਆਰੇ ਲੱਗਦੇ ਉਹਨਾਂ ਨੂੰ। ਆਪਣੇ ਨੂੰ ਗਹਿਰਾ ਦੇਖਦਾ ਹੈ। ਤੂ ਗਹਿਰਾਈ ਦੇਖ ਲੈ ਤੂ ਆਪਣੇ ਬੋਲਾ ਦਿਖਾਈ ਦੇਣਗੇ ਗਲਤੀਆਂ ਦਿਖਾਈ ਦੇਣਗੇ ਇਹ ਅੰਤਰਮੁਖੀ ਦੀ ਪਛਾਣ ਹੈ ਜਦ ਆਪਣੀਆਂ ਹੀ ਗਲਤੀਆਂ ਦਿਖਾਈ ਦੇਣ ਆਖਰੀ ਮੁਗਲ ਸਮਰਾਟ ਬਾਦਰ ਸ਼ਾ ਜ਼ਫਰ ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਬਾਦਰ ਸ਼ਾ ਜ਼ਫਰ ਕੁਲ ਖੋਇਆ ਸੀ ਜਿਵੇਂ ਪੰਜਾਬ ਲਾਹੌਰ ਦਾ ਤਖਤ ਮਹਾਰਾਜਾ ਰਣਜੀਤ ਸਿੰਘ ਕੋਲ ਦਿੱਲੀ ਦਾ ਤਖਤ ਅੰਗਰੇਜ਼ਾਂ ਨੇ ਖੋਇਆ ਬਾਦਰ ਸ਼ਾ ਜ਼ਫਰ ਕੋਲ ਇਹ ਬੰਦਗੀ ਬਹੁਤ ਕਰਦਾ ਸੀ ਨਾਮ ਬਹੁਤ 잡ਦਾ ਸੀ ਕੁਝ ਇਤਿਹਾਸਕਾਰ ਦੇ ਕਹਿੰਦੇ ਨੇ ਜਲਦੀ ਇਸ ਵਾਸਤੇ ਹਾਰ ਗਿਆ ਲੜਨ ਦੀ ਰੁਚੀ ਨਹੀਂ ਸੀ ਬੰਦਗੀ ਕਰਦਾ ਸੀ ਅੰਤਰਮੁਖੀ ਹੋ ਗਿਆ ਸੀ ਅੰਤਰਮੁਖੀ ਹੋ ਗਿਆ ਇਸ ਦੇ ਬੋਲ ਵੀ ਦੱਸਦੇ ਨੇ ਇਹਦਾ ਇੱਕ ਸ਼ੇਰ ਮੈਂ ਤੁਹਾਨੂੰ ਸਰਵਨ ਕਰਾਵਾਂ ਇਹ ਕਹਿੰਦਾ ਜਬ ਨਾ ਥੇ ਆਪਣੇ ਗੁਨਾਹੋਂ ਕੀ ਖਬਰ ਦੇਖਤੇ تھے ਦੁਨੀਆ ਕੇ ਐਬੋ ਹੁਨਰ ਜਦ ਮੈਂ ਦੁਨੀਆ ਨੂੰ ਬੜੀ ਗਹਿਰਾਈ ਨਾਲ ਦੇਖਦਾ ਸੀ ਲੋਕੀ ਪਾਪੀ ਦਿਖਾਈ ਦਿੰਦੇ ਸਨ ਮੂਰਖ ਦਿਖਾਈ ਦਿੰਦੇ ਸਨ ਲੋਭੀ ਦਿਖਾਈ ਦਿੰਦੇ ਸਨ ਕਰੋਧੀ ਦਿਖਾਈ ਦਿੰਦੇ ਸਨ ਸਾਰਿਆਂ ਨੂੰ ਮੈਂ ਗਹਿਰਾ ਦੇਖਦਾ ਸੀ ਆਪਣੇ ਨੂੰ ਮੈਂ ਉਪਰੋਂ ਉਪਰੋਂ ਦੇਖਦਾ ਸੀ ਤਾਂ ਮੈਨੂੰ ਆਪਣਾ ਆਪ ਤੇ ਬਹੁਤ ਚੰਗਾ ਦਿਖਾਈ ਦੇਵੇ ਬਹਾਦਰ ਸ਼ਾ ਜ਼ਫਰ ਜਬ ਨਾ ਥੇ ਆਪਣੇ ਗੁਨਾਹੋਂ ਕੀ ਖਬਰ ਦੇਖਤੇ ਥੇ ਦੁਨੀਆ ਕੇ ਐਬ ਹੁਨਰ ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ ਤੋ ਜਹਾਂ ਮੇ ਕੋਈ ਬੁਰਾ ਨਾ ਰਹਾ ਜਿਸ ਦਿਨ ਦਾ ਮੈਂ ਅੰਦਰ ਆਪਣੇ ਆਪ ਦੇ ਜਾਤ ਮਾਰੀਏ ਫਿਰ ਹੁਣ ਸੰਸਾਰ ਦੇਚ ਇੱਕ ਬੰਦਾ ਵੀ ਬੁਰਾ ਨਹੀਂ ਸਭ ਠੀਕ ਨੇ ਸਭ ਠੀਕ ਨੇ ਕੋਈ ਵੀ ਬੁਰਾ ਨਹੀਂ ਕਹਿੰਦਾ ਹੈ ਕੌਣ ਮੈਂ ਬੁਰਾ ਇੰਜ ਕਹਿੰਦਾ کبیر سب تے ہم برے ہم تج بھلو سب کوئے جن ایسا کر بوجیا میت ہمارا سوئے جب نہ تھی اپنے گناہوں کی خبر دیکھتے تھے دنیا کے احب ہنر جب اپنے گناہوں پہ پڑی نگاہ تو جہاں میں کوئی برا نہ رہا زفر آدمی اس کو نہ جانیے گا ਕਿੰਦੇ ਉਸ ਮਨੁੱਖ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ ਹੁਣ ਉਪਦੇਸ਼ ਦਿੰਦਾ ਹੈ ਸਮਝਾਉਂਦਾ ਹੈ ਜ਼ਫਰ ਆਦਮੇ ਉਸ ਕੋ ਨਾ ਜਾਣੀਏਗਾ ਉਹ ਬਹੁਤ ਕਿਤਨਾ ਹੀ ਆਲਮ ਫੈਜ਼ਲ ਜ਼ਕਾ ਕਿਤਨਾ ਪੜਾ ਲਿਖਾ ਹੋਵੇ ਕਿਤਨਾ ਦਾਨੀ ਹੋਵੇ ਕਿਤਨਾ ਗੈਨੇ ਹੋਵੇ ਬਹੁਤ ਆਲਮ ਫਾਜ਼ਲ ਹੋਵੇ ਉਹਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ ਹੱਦ ਹੋ ਗਿਆ ਗਿਆਨੀ ਹੋਵੇ ਦਾਨੀ ਹੋਵੇ ਪੜਾ ਲਿਖਾ ਹੋਵੇ ਆਲਮ ਫਾਜ਼ਲ ਹੋਵੇ ਕਹਿੰਦਾ ਕੋਈ ਲੋੜ ਨਹੀਂ ਇਸ ਨੂੰ ਮਨੁੱਖ ਕਹਿਣ ਦੀ ਜ਼ਫਰ ਆਦਮ ਉਸ ਕੋ ਨਾ ਜਾਣੀਏਗਾ ਉਹ ਉਹ ਕਿਤਨਾ ਹੀ ਆਲਮ ਫੈਜ਼ਾ ਤੇ ਜ਼ਕਾ ਜਿਸੇ ਐਸ਼ ਵਿੱਚ ਯਾਦ ਖੁਦਾ ਨਾ ਰਹੀ ਜਿਸੇ ਤੈਸ਼ ਵਿੱਚ ਖੋਫੇ ਖੁਦਾ ਨਾ ਰਹਾ ਜਿਹਨੂੰ ਸੰਸਾਰ ਦੇ ਸੁੱਖਾਂ ਵਿੱਚ ਪ੍ਰਮਾਤਮਾ ਦੀ ਯਾਦ ਭੁੱਲ ਗਈ ਹੈ ਜੇ ਨੂੰ ਕ੍ਰੋਧ ਦੇ ਚ ਰੱਬ ਦਾ ਡਰ ਭੁੱਲ ਗਿਆ ਹੈ ਕਹਿੰਦਾ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ ਇਹਨੂੰ ਇਨਸਾਨ ਕਹਿਣ ਦੀ ਕੀ ਲੋੜ ਹੈ ਕਿਉਂਕਿ ਕ੍ਰੋਧ ਦੇ ਚ ਬੜੀ ਭਿਆਨਕ ਗਲਤੀ ਕਰੇਗਾ ਕਹਿੰਦਾ ਮਨੁੱਖ ਨਹੀਂ ਕਹਿਣਾ ਚਾਹੀਦਾ ਉਸ ਮਨੁੱਖ ਨੂੰ ਦੁਨਿਆਵੀ ਸੁੱਖਾਂ ਦੇ ਜੋ ਰੱਬ ਨੂੰ ਭੁੱਲ ਗਿਆ ਤੇ ਕ੍ਰੋਧ ਦੇ ਜਿਸ ਨੂੰ ਰੱਬ ਦਾ ਡਰ ਭੁੱਲ ਗਿਆ جسے عیش میں یادیں خدا نہ رہی جسے تیش میں خوف خدا نہ رہا بہت قیمتی بولنے اس بادشاہ دے پہلا مودغل بادشاہ بابر مہا ظالم مہا ظالم آخری مغل سمراٹ بہادر شاہ بڑا دانی تے دیا نظمہ بڑی قیمتی نے اے غالب ذوق بڑے بڑے شاعر ودوان ਇਹਦੇ ਦਰਬਾਰੀ ਸ਼ਹਿਰ ਸਨ ਤੁਸੀਂ ਖੁਦ ਅੰਦਾਜ਼ਾ ਲਾਓ ਇਹ ਆਲਮਾ ਤੇ ਫਾਜ਼ਲਾਂ ਨਾਲ ਰਹਿੰਦਾ ਸੀ ਵਿਦਵਾਨਾਂ ਨਾਲ ਰਹਿੰਦਾ ਸੀ ਸਤਸੰਗ ਦੇ ਵਿੱਚ ਬੈਠ ਕੇ ਖੁਸ਼ ਰਹਿੰਦਾ ਸੀ ਬਾਕੀ ਨਹੀਂ ਕੁਝ ਇਤਿਹਾਸਕਾਰ ਕਹਿੰਦੇ ਨੇ ਸੇਵਾ ਸੇ ਰਾਜपाट ਜਲਦੀ ਗਵਾ ਬੈਠਾ ਰੁਚੀ ਨਹੀਂ ਸੀ ਇਹਦੇ ਚ ਲਪਾਏ ਮਾਨਤਾ ਨਹੀਂ ਸੀ ਤੋਂ ਖੈਰ ਕੱਲ ਕਿਥੇ ਦੀ ਜੋ ਹੈ ਕਿਥੇ ਜੋ ਹੈ ਚਲੀ ਗਈ ਮੈਂ ਅਰਜ਼ ਕਰ ਰਿਹਾ ਸੀ ਧਰਮ ਦੀ ਸਾਧਨਾ ਮਨ ਦੀ ਸਾਧਨਾ ਮਨ ਇੱਕ ਐਸਾ ਬੀਜ ਹੈ ਇਹਦੇ ਚ ਪਰਮ ਆਨੰਦ ਪੈਦਾ ਹੋ ਸਕਦਾ ਹੈ ਮਸੇਨਾ 10 15 ਮਿੰਟਾਂ ਚ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਰੱਖਾਂ ਮਨ ਇੱਕ ਐਸਾ ਬੀਜ ਹੈ ਜਿਹਦੇ ਚੋਂ ਪਰਮ ਆਨੰਦ ਪੈਦਾ ਹੋ ਸਕਦਾ ਹੈ ਇਹ ਬੀਜ ਹਰੇਕ ਕੋਲ ਹੈ ਰਸ ਪੈਦਾ ਹੋ ਸਕਦਾ ਹੈ ਪਰਮ ਸੁਖ ਪੈਦਾ ਹੋ ਸਕਦਾ ਹੈ ਮਹਾ ਗੁਣ ਪੈਦਾ ਹੋ ਸਕਦੇ ਨੇ ਮਹਾ ਸ਼ਕਤੀ ਪੈਦਾ ਹੋ ਸਕਦੀ ਏ ਸ਼ਕਤੀ ਦਾ ਰਸ ਦਾ ਆਨੰਦ ਦਾ ਸੁਖਾਂ ਦਾ ਖੇੜੇ ਦਾ ਖੁਸ਼ੀਆਂ ਦਾ ਬੀਜ ਮਨੁੱਖ ਕੋ ਲੈ ਕੋਈ ਐਸਾ ਮਨੁੱਖ ਨਹੀਂ ਜਿਹਦੇ ਕੋਲ ਬੀਜ ਨਾ ਹੋਵੇ ਤੁਸੀਂ ਆਖੋਗੇ ਬੀਜ ਕੀ ਹੈ ਮਨ ਇਹ ਹੀ ਬੀਜ ਹੈ ਪਰ ਬੀਜ ਦੇ ਚੋਂ ਫਲ ਪੈਦਾ ਹੋਵੇ ਹਰ ਬੀਜ ਦੇ ਚ ਫਲ ਹੈ ਕੀ ਆਨੰਦ ਅਜੋਕੀ ਸੈਂਸ ਸਫਲ ਹੋ ਗਈਏ ਬੀਜ ਦੇ ਚ ਫਲ ਦੇਖਣ ਦੇ ਚ ਬਈ ਇਸ ਬੀਜ ਦੇ ਚ ਇਸ ਤਰ੍ਹਾਂ ਦਾ ਫਲ ਨਿਕਲ ਸਕਦਾ ਹੈ ਇਸ ਤਰ੍ਹਾਂ ਦੇ ਪੱਤੇ ਇਸ ਤਰ੍ਹਾਂ ਦਾ ਬੂਟਾ ਅਜਦੀ ਸੈਂਸ ਸਫਲ ਹੋ ਗਈਏ ਬੀਜ ਦੇ ਚ ਬ੍ਰਿਖਸ਼ ਦੇਖਣ ਦੇ ਚ ਬੀਜ ਦੇ ਚ ਫਲ ਵੇਖਣ ਦੇ ਚ ਅਜੋਕੀ ਸੈਂਸ ਸਫਲ ਹੋ ਗਈਏ ਕਰਮ ਦੇ ਚ ਮਨ ਦੇ ਵਿੱਚ ਫਲ ਦੇਖਣ ਦੇ ਵਿੱਚ ਪ੍ਰਾਚੀਨ ਕਾਲ ਤੋਂ ਅਵਤਾਰੀ ਪੁਰਸ਼ ਸੰਤ ਜਨ ਸਫਲ ਰਹੇ ਨੇ ਇਸ ਕਰਮ ਤੋਂ ਇਹ ਫਲ ਮਿਲੇਗਾ। ਔਰ ਮਨ ਦੇ ਵਿੱਚੋਂ ਇਹ ਫਲ ਨਿਕਲ ਸਕਦਾ ਹੈ। ਇਹ ਵੇਖਣ ਦੇ ਜੋ ਸਫਲ ਹੋਏ ਉਹਨਾਂ ਨੂੰ ਸੰਤ ਕਹਿੰਦੇ ਨੇ। ਬਾਹਰਲੇ ਬੀਜਾਂ ਦੇ ਚੋਂ ਫਲ ਵੇਖਣ ਦੇ ਜਿਹੜੇ ਸਫਲ ਹੋਏ ਉਹਨੂੰ ਸਾਇੰਟਿਸਟ ਕਹਿੰਦੇ ਨੇ। ਮਨ ਦੇ ਚੋਂ ਤੇ ਕਰਮ ਦੇ ਚੋਂ ਫਲ ਵੇਖਣ ਦੇ ਜੋ ਸਫਲ ਹੋਏ ਉਸ ਨੂੰ ਸੰਤ ਕਹਿੰਦੇ ਨੇ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਮਨ ਬੀਜ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਿਖਾਈ ਦੇ ਰਿਹਾ ਆਪ ਕਹਿੰਦੇ ਨੇ ਮਨ ਬੀਜ ਹੈ ਕਿਸ ਦਾ ਬੀਜ ਹੈ ਇਸ ਬੀਜ ਦੇ ਵਿੱਚ ਆਨੰਦ ਪੈਦਾ ਹੋ ਸਕਦਾ ਹੈ ਆਨੰਦ ਦਾ ਬੀਜ ਹੈ ਮਹਾ ਰਸ ਦਾ ਬੀਜ ਹੈ ਮਹਾ ਖੇੜੇ ਦਾ ਬੀਜ ਹੈ ਪਰਮ ਸ਼ਕਤੀ ਦਾ ਬੀਜ ਹੈ ਤੁਸੀਂ ਆਖੋਗੇ ਫਿਰ ਸਾਡੇ ਕੋਲ ਆਨੰਦ ਨਹੀਂ ਹੈ ਬੀਜ ਬੀਜਣਾ ਪੈਂਦਾ ਹੈ ਬੋਣਾ ਪੈਂਦਾ ਹੈ ਤਾਂ ਫਲ ਦਿੰਦਾ ਉਹ ਨਹੀਂ ਦਿੰਦਾ ਬੜੇ ਧਿਆਨ ਨਾਲ ਸੁਣਨਾ ਕੀਮਤੀ ਤੋਂ ਕੀਮਤੀ ਬੀਜ ਵੀ ਫਲ ਦੇਣ ਦੇ ਵਿੱਚ ਅਸਮਰਥ ਹੈ ਅਗਰ ਉਸ ਨੂੰ ਬੋਵੋ ਨਾ ਬੀਜੋ ਨਾ ਪੰਜਾਬ ਦੇ ਵਿੱਚ ਬੀਜਣਾ ਕਹਿੰਦੇ ਨੇ ਕੀ ਬੀਜਣਾ ਬੀਜ ਨੂੰ ਬੀਜਣਾ ਬੋਣਾ ਅਗਰ ਮਨ ਬੀਜ ਐ ਤਾਂ ਫਿਰ ਧਰਤੀ ਮਨ ਨੂੰ ਕਿਥੇ ਗੋੜੀ ਕਿਥੇ ਬੋਈਏ ਕਿਥੇ ਬੀਜੀਏ ਪ੍ਰਥਮ ਤੇ ਗੁਰਨਾਣਿਕ ਦੇਵ ਜੀ ਮਹਾਰਾਜ ਕਹਿੰਦੇ ਬੀਓ ਬੀਜ ਪਤ ਲੈ ਗਏ ਅਬ ਕਿਉਂ ਉਗੋਵੇ ਦਾਲ ਆਸਾ ਦੇਵਾਰ ਬੰਦਿਆਂ ਕੋਲ ਬੀਜ ਸਾਬਤ ਨਹੀਂ ਦਾਲ ਐ ਬੀਜ ਨੂੰ ਦਲ ਦੇਉ ਤੇ ਦਾਲ ਹੁਣ ਤੁਸੀਂ ਦਾਲ ਬੋਵੋ ਤੇ ਉਗਦੀ ਐ ਨਹੀਂ ਉਗਦੀ ਨਹੀਂ ਹੋਵੇ ਕੋਈ ਤਾਰਕ ਇੱਕ ਤਾਰਕ ਪੇਸ਼ ਕਰੇ ਕਿ ਚਨੇ ਉਗਦੇ ਨੇ ਤੇ ਚਨੇ ਦੀ ਦਾਲ ਕਿਉਂ ਨਹੀਂ ਉਗਦੀ ਆਖਰ ਉਸ ਦੀ ਚਨੇ ਦੀ ਦਾਲ ਹੀ ਤੇ ਹੈ ਹੋਰ ਕੀ ਹੈ ਬਦਾਮ ਉਗ ਪੈਂਦਾ ਹੈ ਬਦਾਮ ਨੂੰ ਦੁਫਾੜ ਕਰੋ ਨਹੀਂ ਉਗੇਗਾ ਨਹੀਂ ਉਗਦਾ ਕਣਕ ਉਗ ਪੈਂਦੀ ਹੈ ਦਲੀਆ ਨਹੀਂ ਉਗਦਾ ਕੋਈ ਵੀ ਬੀਜ ਦਾਲ ਕਰ ਦੇਈਏ ਦੁਫਾੜ ਕਰ ਦੇਈਏ ਨਹੀਂ ਉਗਦਾ ਮਹਾਰਾਜ ਕਹਿੰਦੇ ਨੇ ਇੱਕ ਤੇ ਬੰਦੇ ਕੋਲ ਬੀਜ ਨਹੀਂ ਹੈ ਦੂਜਾ ਧਰਤੀ ਦੀ ਸਮਝ ਨਹੀਂ ਹੈ ਧਰਤੀ ਕੀ ਇਹ ਗੁਰੂ ਦਾ ਸ਼ਬਦ ਪਾਠ ਕਰ ਰਹੀ ਸੀ ਇਹ ਧਰਤੀ ਹੈ ਆਸਾ ਦੀ ਵਾਰ ਦਾ ਤੁਸੀਂ ਕੀਰਤਨ ਕਰ ਰਹੀ ਸੀ ਇਹ ਧਰਤੀ ਹੈ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਧਰਤੀ ਹੈ ਪਰ ਧਰਤੀ ਕੀ ਕਰੇ ਬੀਜ ਹੀ ਸਾਬਤ ਨਹੀਂ ਬੀਜ ਦਾਲ ਹੈ ਮਨ ਵਿੱਚ ਡੁੱਬਦਾ ਰਿਹਾ ਮਨ ਦਾ ਲੈ ਪਹਿਚਾਨ ਅੰਦਰ ਸ਼ਰਧਾ ਵੀ ਹੈ ਸ਼ੱਕ ਵੀ ਹੈ ਦਾਲ ਬਰੋਸਾ ਵੀ ਹੈ ਮਨਨਕਾਰੀ ਵੀ ਹੈ ਹਰ ਵਕਤ ਮਨੋਕਦਾ ਮਨ ਹਰ ਵਕਤ ਡੁੱਬਦਾ ਚੋਂਦਾ ਹੈ ਸੰਕਲਪ ਦੇ ਮੁਕਾਬਲੇ ਤੇ ਵਿਕਲਪ ਹੁੰਦਾ ਹੈ ਅੰਦਰ ਸ਼ਰਧਾ ਵੀ ਹੈ ਪਰ ਅੰਦਰ ਸ਼ੱਕ ਵੀ ਹੈ ਸਾਰੀ ਜ਼ਿੰਦਗੀ